ਬੜੀ ਵਾਰ ਅੱਗੇ ਵੀ ਗੱਲ ਦੱਸ ਚੁੱਕਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੋ ਕਹਿੰਦੇ ਨਾ, ਦੂਜੇ ਭਾਏ, ਮੈਂ ਤੇ ਤੂੰ ਦੇ ਵਿੱਚ ਸੰਸਾਰ ਸਾਰਾ ਸਾਜਿਆ ਹੈ। ਤੂੰ ਹੈ ਪਰਮੇਸ਼ਰ ਨਾਲ ਜੁੜ ਜਾਣਾ ਤੇ ਮੈਂ ਹੈ ਸੰਸਾਰ ਦੇ ਵਿੱਚ ਮੈਂ ਨਾਲ ਜੁੜਨਾ, ਪਦਾਰਥਾਂ ਨਾਲ ਜੁੜ ਜਾਣਾ। ਮਹਾਰਾਜ ਕਹਿੰਦੇ, ਦੂਜੇ ਨਾ ਲੱਗੋ, ਪਰਮੇਸ਼ਰ ਨਾਲ ਜੁੜ ਜਾਓ। ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ। ਇਸ ਕਰਕੇ ਜੇ ਤੁਸੀਂ ਭੁੱਲ ਗਏ, ਤੁਹਾਨੂੰ ਫਿਰ ਰੋਗਾਂ ਨੇ ਘੇਰ ਲੈਣਾ, ਦੁੱਖਾਂ ਨੇ ਘੇਰ ਲੈਣਾ। ਜੋ ਅਸੀਂ ਉਸ ਸੰਸਾਰ, ਪਰਮੇਸ਼ਰ ਦੇ ਬਣਾਏ ਹੋਏ ਸੰਸਾਰ ਨੂੰ, ਜਿਹਦੇ ਵਿੱਚ ਉਹਨੇ ਜੋਤ ਰੱਖ ਕੇ, ਹਰ ਵਿੱਚ ਜੋਤ ਰੱਖੀ ਤਾਂ ਤੂੰ ਜੱਗ ਮੇਂ ਆਇਓ, ਉਸ ਸੰਸਾਰ ਨੂੰ ਅਸੀਂ ਨਿੰਦਦੇ ਰਹਿੰਦੇ ਹਾਂ। ਉਹ ਤੇ ਪਰਮੇਸ਼ਰ ਨੇ ਬਣਾਇਆ ਆਪਣਾ ਰੂਪ, ਉਹਨੂੰ ਨਿੰਦਣ ਦੀ ਕੀ ਲੋੜ ਹੈ? ਸਿਰਫ ਤੁਹਾਨੂੰ ਰਸਤੇ ਦਿਖਾਏ ਕਿ ਇਸ ਰਸਤੇ ਤੇ ਚੱਲ ਕੇ ਪਰਮੇਸ਼ਰ ਨਾਲ ਜੁੜ ਸਕਦੇ ਹੋ, ਕਿਸ ਰਸਤੇ ਤੇ ਚੱਲ ਕੇ ਪਦਾਰਥਾਂ ਨਾਲ ਜੁੜ ਸਕਦੇ ਹੋ। ਉਹ ਤੁਹਾਡੀ ਮਰਜ਼ੀ ਹੈ ਕਿਹੜਾ ਰਸਤਾ ਲੈਣਾ ਹੈ।